ਅੱਜ ਅਸੀਂ ਰੁਲਦੇ ਫਿਰਦੇ ਹਾਂ, ਦਰ ਦਰ ਤੇ ਠੋਕਰਾਂ ਖਾਂਦੇ ਹਾਂ। ਇਹਦੇ ਲਈ ਸਾਨੂੰ ਇੱਕ ਸਟੇਜ ਤੇ, ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ। ਮੈਂ ਬੇਨਤੀ ਕਰਾਂ, ਤੁਸੀਂ ਜਿੰਨੇ ਵੀ ਆਏ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਬੇਨਤੀ ਅੱਜ ਕਰ ਰਿਹਾ ਕਿ ਸਿੱਖ ਵਿਰਸਾ ਦਲ ਕੋਈ ਇਸ ਵਾਸਤੇ ਨਹੀਂ ਬਣਾਇਆ ਵੀ ਸਾਡੀ ਚੌਧਰਦਾਰੀ ਵੱਧ ਜੂਗੀ। ਜਿੰਨੀ ਕੁ ਚੌਧਰਦਾਰੀ ਚਾਹੀਦੀ ਹੈ ਉਹ ਗੁਰੂ ਨਾਨਕ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਦੇਤੀ। ਫਿਰ ਬਹੁਤਾ ਮੂੰਹ ਅੱਡਾਂਗੇ ਮੱਖੀਆਂ ਪੈਣਗੀਆਂ। ਪਰ ਇੱਕ ਗੱਲ ਜ਼ਰੂਰ ਹੈ ਵੀ ਜਦੋਂ ਕੋਈ ਨਾ ਕੋਈ ਗੁਰਮੁਖ ਪਿਆਰਾ ਆ ਕੇ ਕਹਿੰਦਾ ਹੈ ਆਹ ਕਰੋ, ਆਹ ਕਰੋ, ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਫਿਰ ਮਨ ਵਿੱਚ ਇਹ ਵਿਚਾਰ ਵੀ ਆਉਂਦੀ ਹੈ ਵੀ ਇਹ ਸੱਚੇ ਪਾਤਸ਼ਾਹ, ਸ਼ਾਇਦ ਤੁਸੀਂ ਇਹ ਸਾਰਾ ਆਡੰਬਰ ਫੇ ਇਸ ਕਰਕੇ ਤਾਂ ਨਹੀਂ ਰਚਿਆ ਵੀ ਅਸੀਂ ਕੌਮ ਦਾ ਪ੍ਰਚਾਰ ਕਰ ਸਕੀਏ, ਸੱਚਾ ਪ੍ਰਚਾਰ ਕਰ ਸਕੀਏ, ਸਹੀ ਪ੍ਰਚਾਰ ਕਰ ਸਕੀਏ। ਇਹ ਭਾਵਨਾ ਨੂੰ ਲੈ ਕੇ ਅਸੀਂ ਇੱਕ ਕਦਮ ਪੱਟਿਆ। ਉਹ ਕਦਮ ਪੱਟਣ ਦੇ ਨਾਲ ਕਈ ਪਰਿਵਾਰਾਂ ਵਿੱਚ ਅੰਮ੍ਰਿਤ ਦੀ ਦਾਤ ਆ ਗਈ, ਗਿਣਤੀ ਤੋਂ ਬਾਹਰ ਨੇ ਉਹ ਪਰਿਵਾਰ। ਐਸੇ ਪਰਿਵਾਰ ਜਿਹਦੇ ਇੱਕ ਸਿੰਘ ਹੈ, ਮੈਂ ਨਾਂ ਨਹੀਂ ਲੈਣਾ, ਉਹਦੇ ਪਿਤਾ ਨੇ ਅਠੱਤੀ ਸਾਲ ਜ਼ਿਮੀਂਦਾਰ ਨਾਲ ਕੰਮ ਕੀਤਾ। ਅਠੱਤੀ ਸਾਲ ਜ਼ਿਮੀਂਦਾਰ ਨਾਲ ਕੰਮ ਕੀਤਾ, ਹਰ ਸਾਲ ਛੇ ਮਹੀਨੇ ਦੀ ਕਮਾਈ ਜ਼ਿਮੀਂਦਾਰ ਉਹਦੀ ਸ਼ਰਾਬ ਦੀ ਕੱਟਦਾ ਸੀ ਵੀ ਸ਼ਰਾਬ ਪੀਣਾ ਤੂੰ, ਤੇਰੇ ਛੇ ਮਹੀਨਿਆਂ ਦੇ ਪੈਸੇ ਸ਼ਰਾਬ ਦੇ ਕੱਟੇ ਗਏ। ਵੀ ਜਿੰਨੀ ਤਨਖਾਹ ਛੇ ਮਹੀਨਿਆਂ 'ਚ ਬਣਨੀ ਸੀ ਨਾ, ਪਹਿਲਾਂ ਹੀ ਕੱਟ ਲੈਂਦੇ ਵੀ ਸ਼ਰਾਬ ਤਾਂ ਪੀਣੀ ਪੀਣੀ ਆ, ਤਾਂ ਉਹਦੇ ਬਿਨਾਂ ਸਾਰਨਾ ਹੀ ਨਹੀਂ। ਤੇ ਛੇ ਮਹੀਨਿਆਂ ਦੀ ਜਿਹੜੀ ਤਨਖਾਹ ਹੈ, ਘਰੇ ਜਿਹੜਾ ਰੋਟੀ ਪਾਣੀ ਨੂੰ ਆਉਂਦੀ ਉਹਦੇ ਨਾਲ ਟਾਈਮ ਪਾਸ ਨਾ ਹੁੰਦਾ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪ੍ਰੇਰਨਾ ਉਹਨੂੰ ਕੀਤੀ, ਉਹ ਪ੍ਰੇਰਨਾ ਦੇ ਨਾਲ ਅਠੱਤੀ ਸਾਲ ਦੀ ਸ਼ਰਾਬ ਛੱਡ ਗਿਆ। ਮੈਂ ਸਮਝਦਾ ਜੇ ਇੱਕ ਨੂੰ ਅਠੱਤੀ ਸਾਲ ਜਿਹਨੂੰ ਪੀਂਦੇ ਨੂੰ ਹੋ ਗਏ, ਉਹਨੂੰ ਅਸੀਂ ਕਹਿ ਕੇ ਸ਼ਰਾਬ ਛਡਾ ਸਕਦੇ ਹਾਂ, ਤੇ ਜਿਹੜੇ ਅਜੇ ਸ਼ੁਰੂ ਹੋਏ ਨੇ ਉਹਨਾਂ ਨੂੰ ਤਾਂ ਕਿੰਨਿਆਂ ਨੂੰ ਬਚਾ ਸਕਦੇ ਹਾਂ ਅਸੀਂ। ਇਸ ਕਰਕੇ ਭਾਈ ਆਪਾਂ ਰਲ ਮਿਲ ਕੇ ਚੱਲੀਏ, ਧਰਮ ਦਾ, ਸਮਾਜ ਦਾ ਤੇ ਸਮਾਜ ਵਿੱਚ ਆ ਰਹੀਆਂ ਦਿੱਕਤਾਂ ਨੂੰ ਅਸੀਂ ਕਿਸੇ ਨਾ ਹੀਲੇ ਵਸੀਲੇ ਉਹਨਾਂ ਨੂੰ ਅਸੀਂ ਕਲੀਅਰ ਕਰੀਏ ਵੀ ਉਹਨਾਂ ਵਾਸਤੇ ਕੀ ਕੰਮ ਕਰ ਸਕਦੇ ਹਾਂ। ਉਹਦੇ ਲਈ ਸਾਨੂੰ ਕੁਝ ਨਾ ਕੁਝ ਕਿਸੇ ਰੁਤਬੇ ਤੇ, ਕਿਸੇ ਪਾਵਰ ਤੇ ਹੱਥ ਵਿੱਚ ਲੈਣੀ ਪੈਣੀ ਹੈ। ਜੇ ਉਹ ਪਾਵਰ ਨਾ ਵਰਤੀ, ਸਮਝਦੇ ਹੋ, ਜੇ ਭਿੱਖੀ ਤੋਂ ਮਾਨਸਾ ਅਸੀਂ ਦਸਾਂ ਮਿੰਟਾਂ 'ਚ ਆਉਣਾ ਹੈ ਤੇ ਸਾਈਕਲ ਤੇ ਆ ਜਾਂਗੇ? ਕਦੇ ਨਹੀਂ ਆ ਸਕਦੇ। ਤੇ ਸਾਨੂੰ ਉਦਾਂ ਦਾ ਵਹੀਕਲ ਚਾਹੀਦਾ।
ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰਿਆਂ ਦੀ ਸੁਣੀ ਚੰਡੀਗੜ੍ਹ ਤੱਕ ਜਾਣੀ ਚਾਹੀਦੀ ਹੈ, ਤਾਂ ਫਿਰ ਸਾਨੂੰ ਉਦਾਂ ਦੇ ਪਾਵਰ ਚਾਹੀਦੀ ਹੈ ਹੱਥ ਵਿੱਚ। ਮੈਂ ਬੇਨਤੀ ਕਰਦਾ ਕਿ ਅੱਜ ਭਾਈ ਬਾਕੀਆਂ ਨੇ ਸਭ ਨੂੰ ਜਿਹਨੂੰ ਹੁਣ ਤੱਕ ਤੁਸੀਂ ਪਾਵਰਾਂ ਦਿੱਤੀਆਂ, ਅਸੀਂ ਵੀ ਪਾਵਰਾਂ ਦਿੱਤੀਆਂ, ਉਹ ਆਪੋ ਆਪਣੇ ਘਰਾਂ ਵਿੱਚ ਬਹਿ ਗਏ। ਪਰ ਅੱਜ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਧਰਮ ਦੀ ਗੱਲ ਕਰੀਏ ਤਾਂ ਸਾਡੀ ਸ਼੍ਰੋਮਣੀ ਕਮੇਟੀ ਹੈ। ਸ਼੍ਰੋਮਣੀ ਕਮੇਟੀ ਕੋਲ ਦੋ ਹਜ਼ਾਰ ਵੀਹ ਦੇ ਵਿੱਚ ਚੌਦਾਂ ਅਰਬ ਰੁਪਏ ਦਾ ਬਜਟ ਸੀ। ਚੌਦਾਂ ਅਰਬ ਦੇ ਵਿੱਚੋਂ ਵੱਖ-ਵੱਖ ਅਦਾਰਿਆਂ ਨੂੰ ਪੇਮੈਂਟ ਮਾਇਆ ਜਾਂਦੀ ਹੈ, ਉਹ ਗੁਰਮੁਖੋ ਉੱਥੇ ਹੀ ਵੰਡੀ ਜਾਂਦੀ ਹੈ। ਸਾਡੇ ਕੋਲ ਕੀ ਆਉਂਦਾ? ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਗੁਰੂ ਘਰ ਦੀ ਮਾਇਆ ਖਾਣੀ ਹੈ, ਸਾਨੂੰ ਕੋਈ ਲੋੜ ਨਹੀਂ। ਨਾ ਤੁਹਾਨੂੰ ਵੀ ਨਹੀਂ ਇਹ ਸੋਚ ਰੱਖਣੀ ਚਾਹੀਦੀ ਵੀ ਅਸੀਂ ਸ਼੍ਰੋਮਣੀ ਕਮੇਟੀ ਤੋਂ ਪੈਸਾ ਲੈ ਕੇ ਖਾਈਏ। ਉਹ ਸਾਡਾ ਧਰਮ ਦਾ ਇੱਕ ਅਦਾਰਾ ਹੈ, ਅਸੀਂ ਉਹ ਤੋਂ ਪੈਸਾ ਲੈ ਕੇ ਖਾਣਾ ਨਹੀਂ। ਪਰ ਇੱਕ ਜ਼ਰੂਰ ਹੈ ਕਿ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਸਾਡੇ ਹਰ ਵੀਹ ਪਿੰਡਾਂ ਮਗਰ ਅਸੀਂ ਇੱਕ ਸਕੂਲ ਜ਼ਰੂਰ ਕਰਵਾ ਸਕਦੇ ਹਾਂ। ਉਹ ਸਕੂਲ ਉਹ ਹੋਊਗਾ ਜਿਹਦੇ ਅੰਦਰ ਗੁਰਮਤਿ ਦੀ ਸਿੱਖਿਆ ਦੇ ਨਾਲ ਨਾਲ ਦੁਨਿਆਵੀ ਪੜ੍ਹਾਈ ਚੰਗੀ ਹੋਊਗੀ। ਤੇ ਜੇ ਬਾਕੀ ਸਕੂਲਾਂ 'ਚ ਲੱਖ ਰੁਪਈਆ ਸਾਲ ਦਾ ਸਾਡੇ ਬੱਚੇ ਦਾ ਖਰਚਾ, ਤਾਂ ਉੱਥੇ ਵੀਹ ਤੋਂ ਪੱਚੀ ਹਜ਼ਾਰ ਅਸੀਂ ਕਰਕੇ ਆਪਣੇ ਬੱਚਿਆਂ ਨੂੰ ਚੰਗੀ ਵਿੱਦਿਆ ਪ੍ਰਾਪਤ ਕਰਾ ਸਕਦੇ ਹਾਂ। ਅਸੀਂ ਸ਼੍ਰੋਮਣੀ ਕਮੇਟੀ ਤੋਂ ਚੰਗੀ ਡਿਸਪੈਂਸਰੀ ਹਸਪੀਟਲ ਲੈ ਕੇ ਆਪਣੇ ਹਲਕੇ ਦੇ ਵੀਹ ਪਿੰਡਾਂ ਦਾ ਭਲਾ ਕਰ ਸਕਦੇ ਹਾਂ। ਮੈਡੀਕਲ ਸਹਾਇਤਾ ਦੇ ਵਿੱਚ ਸਾਡੀ ਮਦਦ ਹੋ ਸਕਦੀ ਹੈ। ਅਸੀਂ ਕਹਿੰਦੇ ਹਾਂ, ਬੜੇ ਪਰਿਵਾਰ ਮੇਰੇ ਕੋਲੇ ਆਉਂਦੇ ਨੇ, ਬਾਬਾ ਜੀ ਆਹ ਫਲਾਂ ਪਰਿਵਾਰ ਰੋਂਦਾ ਜੀ, ਇਹਨਾਂ ਦੇ ਆਹ ਦਿੱਕਤ ਹੈ, ਬਿਮਾਰੀ ਹੈ ਜੀ, ਕਿੰਨੇ ਪੈਸੇ ਲੱਗਣਗੇ? ਦੋ ਲੱਖ ਦਾ ਖਰਚਾ ਹੈ ਜੀ। ਮਿਹਨਤ ਦੀ ਮਾਇਆ ਅਸੀਂ ਦਸਵੰਧ ਕੱਢ ਸਕਦੇ ਹਾਂ, ਦਸਵੰਧ ਤੋਂ ਬਾਅਦ ਅਸੀਂ ਕਿੰਨਾ ਕਰ ਸਕਦੇ ਹਾਂ ਬਈ? ਜੇ ਕੋਈ ਦਸ ਰੁਪਏ ਕਮਾਉਂਦਾ, ਇੱਕ ਰੁਪਈਆ ਤਾਂ ਦੇ ਦੂ, ਨੌ ਨਹੀਂ ਕਿਸੇ ਨੂੰ ਦਿੰਦਾ ਵੀ ਇੱਕ ਆਪ ਰੱਖ ਲਿਆ, ਨੌ ਦੂਜੇ ਨੂੰ ਦਿੱਤੇ। ਇਹ ਨਹੀਂ ਕੋਈ ਕਰਦਾ, ਭਾਵੇਂ ਕੋਈ ਅਰਬਪਤੀ ਹੈ, ਭਾਵੇਂ ਕੋਈ ਪੰਜ ਸੌ ਰੁਪਏ ਦਿਹਾੜੀ ਕਰਨ ਵਾਲਾ ਹੈ। ਮੈਂ ਬੇਨਤੀ ਕਰਦਾ, ਪੈਸੇ ਨਾਲ ਕਦੇ ਕਿਸੇ ਦਾ ਢਿੱਡ ਨਹੀਂ ਭਰ ਸਕਦੇ ਤੁਸੀਂ। ਹਾਂ, ਇੱਕ ਜ਼ਰੂਰ ਹੈ, ਇੱਕ ਤੁਸੀਂ ਖਿਆਲ ਰੱਖੋ, ਆਪਣੇ ਬੱਚਿਆਂ ਦੀ ਚੰਗੀ ਸਿੱਖਿਆ ਬਾਰੇ ਸੋਚ ਸਕਦੇ ਹੋ, ਜਿਹੜੀ ਸ਼੍ਰੋਮਣੀ ਕਮੇਟੀ ਕੰਮ ਕਰ ਸਕਦੀ ਹੈ। ਤੁਸੀਂ ਆਪਣੇ ਬੱਚਿਆਂ ਦੀ ਚੰਗੀ ਮੈਡੀਕਲ ਸਹਾਇਤਾ ਸ਼੍ਰੋਮਣੀ ਕਮੇਟੀ ਦੇ ਸਕਦੀ ਹੈ। ਉਸ ਤੋਂ ਬਾਅਦ ਜਿਹੜੇ ਬੱਚੇ ਚੰਗੇ ਪੜ੍ਹ ਲਿਖ ਜਾਂਦੇ ਨੇ, ਜੇ ਬੱਚੇ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਸ਼੍ਰੋਮਣੀ ਕਮੇਟੀ ਕੋਲ ਬੜੀਆਂ ਨੌਕਰੀਆਂ ਪਈਆਂ ਨੇ। ਸਾਡੇ ਗ੍ਰੰਥੀ ਸਿੰਘਾਂ ਵਾਸਤੇ, ਪ੍ਰਚਾਰਕਾਂ ਵਾਸਤੇ, ਜੇ ਸਾਡਾ ਬੱਚਾ ਕੋਈ ਚੰਗਾ ਕੰਪਿਊਟਰ ਦਾ ਕੰਮ ਜਾਣਦਾ ਹੈ, ਕੰਪਿਊਟਰ ਵਾਲੇ ਬੜੇ ਨੇ, ਉੱਥੇ ਕਲਰਕੀਆਂ ਬੜੀਆਂ ਪਈਆਂ ਨੇ, ਮੈਨੇਜਰੀਆਂ ਬੜੀਆਂ ਪਈਆਂ ਨੇ, ਉੱਥੇ ਹੋਰ ਕਿੰਨੀ ਪਤਾ ਨਹੀਂ ਕਿੰਨੇ ਕੁ ਅਦਾਰਿਆਂ 'ਚ ਕਿੰਨੇ ਹਜ਼ਾਰ, ਪਰ ਨਹੀਂ ਕਰਦੇ। ਕੀ ਲੋੜ ਆ ਉਹਨਾਂ ਨੂੰ? ਕਿਉਂ ਕਰਨਗੇ? ਕਿਉਂਕਿ ਉਹ ਜੇ ਨੌਕਰੀਆਂ ਪੰਜ ਸੱਤ ਹਜ਼ਾਰ ਨੌਕਰੀ ਤੁਹਾਡੇ ਕੋਲ ਆਉਂਦੀ ਹੈ, ਜੇ ਇੱਕ ਪਰਿਵਾਰ ਦਾ ਬੱਚਾ ਨੌਕਰੀ ਤੇ ਲੱਗਦਾ ਸ਼੍ਰੋਮਣੀ ਕਮੇਟੀ 'ਚ, ਉਹਨੂੰ ਵੀਹ ਤੋਂ ਤੀਹ ਪੈਂਤੀ ਹਜ਼ਾਰ ਰੁਪਇਆ ਤਨਖਾਹ ਮਿਲਦੀ ਹੈ, ਉਹਦਾ ਘਰ ਸੌਖਾ ਹੋ ਗਿਆ। ਘਰ ਸੌਖਾ ਹੋਊ ਤਾਂ ਉਹ ਮੈਨੂੰ ਇਉਂ ਦੱਸੋ, ਸ਼੍ਰੋਮਣੀ ਕਮੇਟੀ 'ਚ ਰਹਿ ਕੇ ਸਿੱਖ ਵਿਰਸੇ ਨਾਲ ਆਪਣੇ ਬੱਚਿਆਂ ਨੂੰ ਜੋੜੂਗਾ ਜਾਂ ਉਹਨਾਂ ਨੂੰ ਇਹ ਕਹੂਗਾ ਜਿਵੇਂ ਅੱਜ ਕੱਲ੍ਹ ਦੇ ਵਿਚਾਰੇ ਗ੍ਰੰਥੀ ਕਹਿੰਦੇ ਵੀ ਅਸੀਂ ਆਪਣੇ ਬੱਚਿਆਂ ਨੂੰ ਜੀ ਇਸ ਕੰਮ 'ਚ ਨਹੀਂ ਪਾਉਣਾ, ਭਾਵ ਸਿੱਖੀ ਨਾਲ ਨਹੀਂ ਜੋੜਨਾ।
ਇਹ ਨਾ ਕਿਹਾ ਕਰੋ ਵੀ ਗ੍ਰੰਥੀ ਕਹਿੰਦਾ, ਉਹਦਾ ਭਾਵ ਇਹ ਹੁੰਦਾ ਵੀ ਮੈਂ ਸਿੱਖੀ ਨਾਲ ਨਹੀਂ ਜੋੜਨਾ ਆਪਣੇ ਬੱਚੇ ਨੂੰ। ਜਦੋਂ ਉਹਨੂੰ ਪਤਾ ਹੋਇਆ ਵੀ ਜੇ ਮੈਂ ਬੱਚੇ ਨੂੰ ਸਿੱਖੀ ਨਾਲ ਨਾ ਜੋੜਿਆ, ਸ਼੍ਰੋਮਣੀ ਕਮੇਟੀ 'ਚ ਨੌਕਰੀ ਨਹੀਂ ਮਿਲਣੀ, ਉਹ ਗ੍ਰੰਥੀ ਸਿੰਘ ਇਹ ਕਹੂ ਵੀ ਸਭ ਤੋਂ ਪਹਿਲਾਂ ਮੇਰਾ ਬੱਚਾ ਸਿੱਖੀ ਨਾਲ ਜੁੜੇ, ਫੇਰ ਇਹਦੀ ਪੜ੍ਹਾਈ ਕਰਕੇ ਫੇਰ ਮੈਂ ਸ਼੍ਰੋਮਣੀ ਕਮੇਟੀ 'ਚ ਜਾਊਂ, ਕਿਉਂਕਿ ਸ਼੍ਰੋਮਣੀ ਕਮੇਟੀ 'ਚ ਜੇ ਜਾਊਂ, ਕਿਵੇਂ ਜਾਊਂ? ਫਲਾਣਾ ਬੰਦਾ ਮੇਰਾ ਹੈ, ਮੈਂ ਉਹਨੂੰ ਕਹਿ ਕੇ ਕੁਝ ਕਰ ਸਕਦਾ। ਜੇ ਮੇਰੇ ਬੱਚੇ ਵਿੱਚ ਕੋਈ ਯੋਗਤਾ ਹੈ ਤਾਂ ਮੈਂ ਫਲਾਣੇ ਕੋਲ ਜਾਊਂ, ਮੇਰੇ ਬੱਚੇ ਦੀ ਯੋਗਤਾ ਅਨੁਸਾਰ ਉਹਨੂੰ ਉੱਥੇ ਸੇਵਾ ਮਿਲ ਸਕਦੀ ਹੈ। ਪਰ ਹਾਲਾਤ ਕੀ ਨੇ? ਜੇ ਕਿਸੇ ਸਿੰਘ ਕੋਲੇ ਸਾਡੇ ਕੋਲੇ ਪਾਵਰ ਆਵੇ, ਪਰ ਆਪਾਂ ਫਿਰ ਉਹ ਤੋਂ ਕਿੰਨੇ ਬੰਦਿਆਂ ਨੂੰ ਕਿੰਨੇ ਪਰਿਵਾਰਾਂ ਚੋਂ ਨੌਕਰੀਆਂ ਤੇ ਲਵਾ ਸਕਦੇ ਹਾਂ? ਸੋ ਇਹ ਜਿਹੜੇ ਕੰਮ ਨੇ, ਇਹਨਾਂ ਕਾਰਜਾਂ ਦੇ ਲਈ ਆਪਾਂ ਇਕਜੁੱਟ ਹੋਣਾ, ਉਹ ਤਾਂ ਹੋਵਾਂਗੇ ਜੇ ਅਸੀਂ ਇਕੱਤਰ ਹੋ ਕੇ ਇਹ ਸਮਝ ਕੇ ਚੱਲਾਂਗੇ ਵੀ ਕੋਈ ਕਿਸੇ ਮੁਤਾਬਕ ਚੱਲੇ, ਪਰ ਆਪਾਂ ਚੰਗੀ ਭਾਵਨਾ ਲੈ ਕੇ ਚੱਲਣਾ ਹੈ। ਇੱਥੇ ਕੋਈ ਮਜ਼ਹਬ ਦੀ ਕੋਈ ਜਾਤਾਂ, ਧਰਮਾਂ, ਗੁਰਦੁਆਰਿਆਂ ਬਥੇਰੇ ਸਾਰੇ ਕਾਸੇ ਤੇ ਅਸੀਂ ਅਸੀਂ ਲੜ ਕੇ ਵੇਖ ਲਿਆ, ਕਿਸੇ ਤੋਂ ਕੋਈ ਗੱਲ ਨਹੀਂ ਨਾ ਬਣੀ। ਕੋਈ ਕਹਿੰਦਾ ਮੈਨੂੰ ਐਂ ਕਹਿੰਦਾ, ਕੋਈ ਕਹਿੰਦਾ, ਸਭ ਦੀਆਂ ਆਪੋ ਆਪਣੀਆਂ ਦਿੱਕਤਾਂ ਨੇ, ਪਰ ਸਾਰਿਆਂ ਦੀ ਦਿੱਕਤ ਨੂੰ ਕੋਈ ਨਹੀਂ ਵੇਖਦਾ। ਇਸ ਕਰਕੇ ਬੇਨਤੀ ਹੈ ਭਾਈ, ਸਿੱਖ ਵਿਰਸਾ ਦਲ ਜਿਹੜਾ ਹੈ ਉਹ ਇਸ ਕਰਕੇ ਨਹੀਂ ਬਣਾਇਆ ਵੀ ਬਾਕੀ ਜਿਵੇਂ ਪਾਰਟੀਆਂ ਨੇ ਵੀ ਸਾਡੀ ਵੀ ਪਾਰਟੀ ਹੋਵੇ, ਨਾ ਨਾ, ਇਸ ਕਰਕੇ ਬਣਾਇਆ ਕਿ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਆਹ ਜਿਹੜੀਆਂ ਗੱਲਾਂ ਨੇ ਅਸੀਂ ਰੱਖ ਨਹੀਂ ਸਕੇ। ਇਸ ਕਰਕੇ ਭਾਈ ਸਾਨੂੰ ਆਪਦੇ ਡੰਡੇ ਦੀ, ਆਪਦੇ ਝੰਡੇ ਦੀ, ਆਪਦੀ ਸਟੇਜ ਦੀ ਲੋੜ ਸੀ, ਜਿੱਥੇ ਅਸੀਂ ਸਾਰੀ ਤੁਹਾਡੀਆਂ ਗੱਲਾਂ ਕਰ ਸਕੀਏ, ਤੁਹਾਡੀਆਂ ਦਿੱਕਤਾਂ ਦੀ ਗੱਲ ਕਰ ਸਕੀਏ। ਇਸ ਕਰਕੇ ਆ ਸਿੱਖ ਵਿਰਸਾ ਦਲ ਹੈ ਜਿਹੜਾ, ਇਹਨਾਂ ਗੱਲਾਂ ਕਰਕੇ ਬਣਿਆ ਤੇ ਧਾਰਮਿਕ ਕਾਰਜ ਕਰਨ ਵਾਸਤੇ ਗ੍ਰੰਥੀ ਪ੍ਰਚਾਰਕ ਸੇਵਾ ਸੰਭਾਲ ਕਮੇਟੀ ਬਣਾਈ ਹੈ। ਸੋ ਬੇਨਤੀ ਹੈ, ਇਹਨਾਂ ਕਾਰਜਾਂ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਪ੍ਰਚਾਰ ਹੋਵੇ, ਸਾਡੇ ਬੱਚੇ ਅੰਮ੍ਰਿਤ ਨਾਲ ਜੁੜਨ, ਸਿੱਖੀ ਦਾ ਪ੍ਰਚਾਰ ਹੋਵੇ, ਸਾਡੇ ਘਰਾਂ ਵਿੱਚੋਂ ਨਸ਼ੇ ਨਿਕਲ ਜਾਣ, ਸਾਡੇ ਘਰ ਵਿੱਚ ਜੇ ਗਰੀਬੀ ਹੈ ਅਸੀਂ ਇਲਾਜ ਨਹੀਂ ਕਰਵਾ ਸਕਦੇ, ਸਾਡਾ ਫ੍ਰੀ ਆਫ ਕਾਸਟ ਇਲਾਜ ਹੋਵੇ, ਸਾਡੇ ਬੱਚੇ ਜਿੱਥੇ ਲੱਖ ਸਾਲ ਦਾ ਖਰਚਾ ਉੱਥੇ ਵੀਹ ਹਜ਼ਾਰ ਨਾਲ ਪੜ੍ਹਨ, ਚੰਗੀ ਵਿੱਦਿਆ ਸਾਡੇ ਬੱਚਿਆਂ ਨੂੰ ਮਿਲੇ, ਤਾਂ ਗੁਰਮੁਖੋ ਖਿਆਲ ਰੱਖਿਓ, ਇਹਦੇ ਲਈ ਫਿਰ ਆਪਾਂ ਨੂੰ ਥੋੜਾ ਜਿਹਾ ਹੰਭਲਾ ਮਾਰਨਾ ਪੈਣਾ। ਉਹ ਹੰਭਲਾ ਤਾਂ ਵੱਜੇਗਾ ਜੇ ਤੁਸੀਂ ਸਾਡੇ ਨਾਲ ਚੱਲੋਗੇ। ਸੋ ਅੱਜ ਸਿੱਖ ਵਿਰਸਾ ਦਲ ਜਿਹੜੀ ਹੈ ਤੁਹਾਡੇ ਅੱਗੇ ਰੱਖੀ, ਇਹ ਪਾਰਟੀ, ਇਹ ਜਥੇਬੰਦੀ ਇਸ ਵਾਸਤੇ ਰੱਖੀ ਹੈ ਕਿ ਤੁਸੀਂ ਇਹਦੇ ਨਾਲ ਜੁੜ ਕੇ ਮਿਲ ਕੇ ਆਪਣੇ ਕਾਰਜ, ਘਰੇਲੂ ਕਾਰਜਾਂ ਨੂੰ ਕਰੋ, ਧਰਮ ਦੇ ਕਾਰਜਾਂ ਨੂੰ ਕਰੋ ਤੇ ਨਾਲ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਕੁਰੀਤੀਆਂ ਨੂੰ ਦੂਰ ਕਰਕੇ ਅਸੀਂ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਸਿਰਜ ਸਕੀਏ, ਸਾਡੇ ਬੱਚੇ ਚੰਗੇ ਭਵਿੱਖ ਦੇ ਜਿਹੜੇ ਹਾਣੀ ਹੋਣ। ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਫਿਰ ਜਿਹੜਾ ਨਸ਼ਾ ਅੱਜ ਹੈ ਇਹ ਇਹਦੂ ਵੀਹ ਸਾਲ ਨੂੰ ਵੱਧ ਹੋਣਾ ਹੈ, ਜਿਹੜਾ ਅੱਜ ਬੱਚਾ ਜੰਮ ਪਿਆ ਉਹ ਵੀਹ ਸਾਲ ਨੂੰ ਜਵਾਨ ਹੋਣਾ ਹੈ, ਤੇ ਉਹ ਬੱਚੇ ਨੂੰ ਕੀ ਮਿਲਣਾ ਸੁਗਾਤ ਦੇ ਵਿੱਚ? ਸਾਡਾ ਦਿੱਤਾ ਹੋਇਆ ਨਸ਼ਾ, ਭੈੜੀ ਲੱਚਰਤਾ, ਪੱਛਮੀ ਸੱਭਿਆਚਾਰ, ਉਹਨੂੰ ਉਹੀ ਕੁਝ ਮਿਲਣਾ, ਉਹ ਸਿੱਖ ਸੱਭਿਆਚਾਰ ਨੂੰ ਭੁੱਲ ਜਾਊਗਾ। ਇਸ ਵਾਸਤੇ ਬੇਨਤੀ ਹੈ ਭਾਈ ਕਿ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਇੱਕ ਮੁੱਠ ਹੋ ਕੇ ਆਪਾਂ ਚੱਲੀਏ। ਇਹਦੇ ਵਿੱਚ ਕੋਈ ਅਹੁਦੇਦਾਰੀਆਂ ਦਾ ਰੌਲਾ ਨਹੀਂ, ਸਿਰਫ ਇੱਕੋ ਹੀ ਰੌਲਾ ਹੈ ਕਿ ਅਸੀਂ ਆਪਣੇ ਸਮਾਜ ਦੇ, ਆਪਣੇ ਆਮ ਲੋਕਾਂ ਦੇ ਕੰਮ ਕਿਵੇਂ ਕਰ ਸਕਦੇ ਹਾਂ। ਮੈਂ ਹੁਣ ਤੱਕ ਜਿੰਨੇ ਵੀ ਕੰਮ ਚਲੋ ਕੀਤੇ ਨੇ ਸਾਡੇ ਵੱਲੋਂ, ਸਾਡੇ ਜਥੇਬੰਦੀ ਵੱਲੋਂ, ਉਹ ਕਾਰਜ ਤੁਹਾਡੇ ਵਿੱਚ ਹੀ ਬੜੇ ਬੈਠੇ ਹੋਣਗੇ। ਭਾਵੇਂ ਕਿਹੋ ਜਿਹਾ ਵੀ ਕੰਮ ਹੋਵੇ, ਸਰਕਾਰੇ ਦਰਬਾਰੇ ਅਸੀਂ ਆਪਣੀ ਹਿੱਕ ਡਾਹ ਕੇ ਖੜਦੇ ਹਾਂ। ਕਿਉਂ? ਕਿਉਂਕਿ ਸਾਨੂੰ ਪਤਾ ਵੀ ਜੇ ਅਸੀਂ ਇਹਨਾਂ ਦੀ ਗੱਲ ਨਾ ਸੁਣੀ, ਦੂਜਾ ਕੋਈ ਨਹੀਂ ਸੁਣਦਾ। ਤੁਹਾਡੇ ਵੀ ਪਰਿਵਾਰ ਵਿੱਚ ਕੋਈ ਦਿੱਕਤ ਹੈ, ਕੋਈ ਲੜਾਈ ਹੈ, ਝਗੜਾ ਹੈ, ਤੁਹਾਡੇ ਨਾਲ ਕੋਈ ਧੱਕਾ ਕਰ ਰਿਹਾ, ਤੁਹਾਡੇ ਨਾਲ ਕੋਈ ਬੇਫਾਲਤੂ ਕਿਸੇ ਤਰੀਕੇ ਨਾਲ ਕੋਈ ਧੱਕਾ ਹੁੰਦਾ ਹੈ, ਸਾਨੂੰ ਦੱਸੋ, ਤੁਹਾਡੇ ਨਾਲ ਅੱਧੀ ਰਾਤ ਵੀ ਖੜਾਂਗੇ। ਸਾਡੀ ਸਿੱਖ ਵਿਰਸਾ ਦਲ ਜਥੇਬੰਦੀ ਖੜੇਗੀ। ਕੋਈ ਧਾਰਮਿਕ ਬੰਦੇ ਨਾਲ, ਪ੍ਰਚਾਰਕ ਨਾਲ, ਗ੍ਰੰਥੀ ਨਾਲ ਧੱਕਾ ਹੁੰਦਾ ਹੈ, ਉਹ ਅਕਬਰ ਸਿੰਘ ਨੂੰ ਫੋਨ ਕਰੋ। ਤੁਹਾਡੇ ਨਾਲ ਜੇ ਅੱਧੀ ਰਾਤ ਨੂੰ ਨਾ ਆਇਆ, ਦੂਜੇ ਦਿਨ ਅਕਬਰ ਸਿੰਘ ਨੂੰ ਲੈਣ ਹਾਜ਼ਰ ਕਰ ਲਾਂਗੇ ਵੀ ਤੂੰ ਕਿਉਂ ਨਹੀਂ ਗਿਆ ਵੀ ਫਲਾਣੀ ਥਾਂ ਜਾ ਕੇ ਗੱਲ ਸੁਣਨੀ ਪੈਣੀ ਹੈ। ਇਸ ਇਸ ਕਰਕੇ ਬੇਨਤੀ ਹੈ ਭਾਈ, ਆਪਾਂ ਚਾਹੁੰਦੇ ਹਾਂ ਵੀ ਸਾਡੇ ਕੰਮ ਹੋਣ, ਸਾਡੇ ਧੀ ਪੁੱਤ ਵਧੀਆ ਪੜ੍ਹਨ, ਚੰਗੀਆਂ ਨੌਕਰੀਆਂ ਤੇ ਲੱਗਣ, ਤਾਂ ਤੁਸੀਂ ਜ਼ਰੂਰ ਸਾਥ ਦਿਓ। ਇਸ ਦੇ ਨਾਲ ਨਾਲ ਜਿੰਨੇ ਵੀ ਗੁਰਮੁਖ ਪਿਆਰੇ ਆਏ ਨੇ, ਵੱਖ-ਵੱਖ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਂ ਬੇਨਤੀ ਕਰਦਾ, ਇੱਕ ਤਾਂ ਜਿਹੜੇ ਇਹ ਭਾਈ ਅਕਬਰ ਸਿੰਘ ਸੀ ਆਪਣੀ ਗ੍ਰੰਥੀ ਸੇਵਾ ਸੰਭਾਲ ਕਮੇਟੀ ਦੇ ਪ੍ਰਧਾਨ ਲਾਏ ਨੇ, ਇਹਨਾਂ ਦੇ ਨਾਲ ਨਾਲ ਮੈਂ ਬੇਨਤੀ ਕਰਾਂ, ਤੁਸੀਂ ਇਹ ਦੱਸੋ ਵੀ ਆਪਾਂ ਧਾਰਮਿਕ ਤੇ ਸਿਆਸਤ, ਜਿਹੜੀ ਸਿਆਸਤ ਹੈ, ਧਾਰਮਿਕ ਸਿਆਸਤ ਤੇ ਦੂਸਰੀ ਸਿਆਸਤ, ਇਹ ਸਿਆਸਤ ਵਿੱਚ ਆਪਾਂ ਨੂੰ ਆਉਣਾ ਚਾਹੀਦਾ, ਆਪਣੇ ਬੰਦਿਆਂ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ? ਜਿਹੜੇ ਚਾਹੁੰਦੇ ਆ ਇਹ ਗੱਲਾਂ ਮਤਲਬ ਕਹਿਣ ਮਾਤਰ ਨਹੀਂ, ਸੁਣਿਓ, ਹੱਥ ਥੱਲੇ ਕਰਿਓ। ਮੇਰੇ ਨਾਲ ਕਈ ਸਿੰਘਾਂ ਨੇ ਆ ਕੇ ਮੀਟਿੰਗ ਕੀਤੀ ਸਾਡੀ ਜਥੇਬੰਦੀਆਂ ਨੇ, ਬਾਬਾ ਜੀ ਆਪਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ। ਮੈਂ ਕਿਹਾ ਜੀ ਹਾਂ ਮੈਨੂੰ ਪਤਾ। ਤੇ ਫਿਰ ਆਪਾਂ ਜੀ ਆਪਣੇ ਸਿੰਘ ਖੜੇ ਕਰੀਏ। ਮੈਂ ਕਿਹਾ ਸਿੰਘ ਖੜੇ ਕਰਨੇ ਚਾਹੀਦੇ ਆ। ਫਿਰ ਮੈਂ ਕਿਹਾ ਆਪਣੇ ਕੋਲੇ ਕੀ ਅਥਾਰਟੀ ਹੈ ਵੀ ਸਿੰਘਾਂ ਨੂੰ ਖੜੇ ਕਰਾਂਗੇ, ਆਪਣੇ ਸਿੰਘ ਜਿੱਤ ਜਾਣਗੇ, ਤੁਹਾਨੂੰ ਪਤਾ ਹੈ। ਕਹਿੰਦੇ ਜੀ ਆਪਣੇ ਭਾਈਚਾਰੇ ਦੀ, ਲੋੜਵੰਦ ਭਾਈਚਾਰਾ ਜਿਹੜਾ ਉਹਦੇ ਵਿੱਚ ਜਾਤ ਤਾਂ ਕੋਈ ਵੀ ਹੈ, ਜਿਹੜਾ ਲੋੜਵੰਦ ਭਾਈਚਾਰਾ ਹੈ, ਕਿਉਂਕਿ ਲੋੜਵੰਦ ਮੁਤਾਬਕ ਕਿਉਂ ਕਿਹਾ, ਜਿਹਦੇ ਵੀਹ ਪੰਜਾਹ ਕਿੱਲੇ ਨੇ, ਜਿਹਨੂੰ ਘਰੇ ਰੋਟੀ ਮਿਲਦੀ ਹੈ, ਉਹਨੇ ਆਪਣੇ ਤੋਂ ਕੀ ਲੈਣਾ ਜਾਂ ਦੂਜੇ ਤੋਂ ਕੀ ਲੈਣਾ?
ਉਹ ਕਹਿੰਦੇ ਜੀ ਲੋੜਵੰਦ ਭਾਈਚਾਰਾ ਤਾਂ ਸਮਝੂਗਾ ਨਾ ਵੀ ਸਾਡੇ ਧੀ ਪੁੱਤ ਦਾ ਚੰਗੀ ਪੜ੍ਹਾਈ ਹੋਵੇ ਫ੍ਰੀ ਦੇ ਵਿੱਚ, ਉਹਨਾਂ ਨੂੰ ਸਿਹਤ ਸਹੂਲਤ ਮਿਲੇ, ਮੈਡੀਕਲ ਸਹੂਲਤ ਮਿਲੇ, ਸ਼੍ਰੋਮਣੀ ਕਮੇਟੀ 'ਚ ਆਪਣੇ ਘਰ ਘਰ ਦਾ ਬੱਚਾ, ਕੋਈ ਧੀ ਕੋਈ ਬੱਚਾ ਜਾ ਕੇ ਨੌਕਰੀ ਕਰੇ, ਉਹ ਸਮਝਣਗੇ ਤੇ ਆਪਣੇ ਬੰਦਿਆਂ ਨੂੰ ਵੋਟ ਪਾ ਦੇਣਗੇ। ਮੈਂ ਕਿਹਾ ਮੈਨੂੰ ਨਹੀਂ ਲੱਗਦਾ। ਕਹਿੰਦੇ ਫਿਰ ਇਉਂ ਕਰਿਓ, ਜਿਹੜੀ ਜਿੰਨੇ ਕੁ ਆਉਣਗੇ ਉਹਨਾਂ ਦੇ ਹੱਥ ਖੜੇ ਕਰਾ ਕੇ ਵੇਖ ਲਿਓ ਵੀ ਉਹ ਚਾਹੁੰਦੇ ਨੇ। ਕੀ ਤੁਸੀਂ ਚਾਹੁੰਦੇ ਵੀ ਆਪਣੇ ਬੰਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਖੜੇ ਹੋਣ ਤੇ ਉਹ ਬੰਦਿਆਂ ਤੋਂ ਆਪਾਂ ਤੁਹਾਡੇ ਵਾਸਤੇ ਸਾਡੇ ਵਾਸਤੇ ਆਪਾਂ ਕੰਮ ਕਰਾਈਏ? ਚਾਹੁੰਦੇ ਹੋ ਤੁਸੀਂ? ਹੱਥ ਖੜਾ ਕਰਕੇ ਦੱਸੋ। ਹੁਣ ਹੱਥ ਖੜਾ ਕਰਦਾ, ਮੈਨੂੰ ਇਉਂ ਦੱਸੋ ਵੀ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਦੇ ਉੱਤੇ ਘੱਟੋ ਘੱਟ ਪੱਚੀ ਲੱਖ ਰੁਪਈਆ ਖਰਚਾ ਆਉਣਾ ਹੈ, ਤੇ ਸਾਡੇ ਬੰਦਾ ਕੋਈ ਹੈਗਾ ਜਿਹੜਾ ਪੱਚੀ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਮੈਂਬਰ ਆਪਣੀ ਜੇਬ ਚੋਂ ਖਰਚ ਦੇ? ਇਹ ਮੈਂ ਇਹਨਾਂ ਨੂੰ ਪੁੱਛਿਆ, ਇਹ ਚੁੱਪ ਕਰਕੇ ਚੁੱਪ ਕਰਕੇ। ਮੈਂ ਬੇਨਤੀ ਕੀਤੀ, ਖਰਚੇ ਹੁੰਦੇ ਆ ਇਹੋ ਜਿਹੇ ਕੰਮਾਂ 'ਚ। ਆਪਾਂ ਉਹਨਾਂ ਤੋਂ ਆਸ ਰੱਖ ਰਹੇ ਹਾਂ ਜਿਹੜੇ ਵਿਚਾਰੇ ਆਪਣੇ ਤੇ ਆਸ ਰੱਖ ਰਹੇ ਨੇ, ਪਰ ਉਹਨਾਂ ਦਾ ਕੰਮ ਕਰਨ ਲਈ ਤੁਹਾਡੇ ਕੋਲ ਪਾਵਰ ਹੋਣੀ ਚਾਹੀਦੀ ਹੈ। ਇਸ ਕਰਕੇ ਮੈਂ ਮਨ ਵਿਚਾਰ ਬਣਾਈ, ਮੈਂ ਕਿਹਾ ਹੁਣ ਇਹਨਾਂ ਨੇ ਜਿਹੜੀ ਗੱਲ ਛੇੜਤੀ ਹੈ ਤੇ ਆਪਾਂ ਫੁੱਲ ਚੜਾਵਾਂਗੇ। ਜਿਤਾ ਵੀ ਸੰਗਤ ਨੇ ਦੇਣਾ ਹੈ, ਸੰਗਤ ਉਹਨਾਂ ਨੂੰ ਜਿਤਾ ਦਿੰਦੀ ਹੈ ਜਿਹਨੂੰ ਪੰਜਾਬੀ ਬੋਲਣੀ ਤੱਕ ਨਹੀਂ ਆਉਂਦੀ ਕਿ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ। ਆ ਗੁਰਦਾਸਪੁਰ ਵਾਲਿਆਂ ਨੇ ਉਹਨਾਂ ਨੂੰ ਜਿਹੜਾ ਫਿਲਮਾਂ ਚ ਆਉਂਦਾ ਉਹਨੂੰ ਜਿਤਾਤਾ ਸੀ। ਇਸ ਕਰਕੇ ਮੈਂ ਬੇਨਤੀ ਕਰਾਂ, ਸਾਡੇ ਆਮ ਘਰਾਂ ਦੇ ਵਿੱਚੋਂ ਜਦੋਂ ਸ਼੍ਰੋਮਣੀ ਕਮੇਟੀ ਤੱਕ ਪਹੁੰਚ ਹੋਊ ਤਾਂ ਉਹਨਾਂ ਨੂੰ ਫੜ ਕੇ ਕਹਾਂਗੇ ਸਾਡਾ ਕੰਮ ਕਰ। ਮਤਲਬ ਦਿੱਕਤਾਂ ਹੈ ਨਾ ਨਿੱਕੀਆਂ ਨਿੱਕੀਆਂ, ਮੈਂ ਸਮਝਦਾ ਕਿਉਂ ਜਿਹੜੀ ਚੀਜ਼ ਜਿਹੜਾ ਕੰਮ ਐਮ ਐਲ ਏ ਕਰ ਸਕਦਾ ਜਦੋਂ ਉਹ ਨਾ ਕਰੇ ਫਿਰ ਆਪਣੇ ਮਨ 'ਚ ਗੁੱਸਾ ਆਉਂਦਾ ਕਿ ਨਹੀਂ ਆਉਂਦਾ? ਜਿਹੜਾ ਐਮ ਐਲ ਏ ਘਰ ਘਰ ਸਾਡੇ ਆਉਂਦਾ ਹੈ, ਉਹ ਜਦੋਂ ਸਾਡੇ ਹੀ ਕੰਮ ਕਰਨ ਤੋਂ ਇਨਕਾਰੀ ਕਰ ਦਿੰਦਾ ਹੈ, ਬਾਹਰ ਸਾਨੂੰ ਬਿਠਾ ਕੇ ਕਹਿੰਦਾ ਵੀ ਹੁਣ ਟਾਈਮ ਨਹੀਂ, ਸਾਨੂੰ ਉਦੋਂ ਦੁੱਖ ਲੱਗਦਾ ਹੈ। ਆਪਣੇ ਜ਼ਿਲ੍ਹਾ ਮਾਨਸਾ ਦੇ ਕਰੀਬਨ ਚਾਰ ਹਲਕੇ ਨੇ ਸ਼੍ਰੋਮਣੀ ਕਮੇਟੀ ਦੇ। ਗੁਰੂ ਸਾਹਿਬ ਕਿਰਪਾ ਕਰਨ ਵਧੀਆ ਚੰਗੇ ਸਿੰਘਾਂ ਨੂੰ ਆਪਾਂ ਵਿਚਾਰ ਕੇ ਉਹਨਾਂ ਚਾਰਾਂ ਹਲਕਿਆਂ ਦੇ ਖੜੇ ਕਰਾਂਗੇ। ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ। ਜੇ ਮਾਇਆ ਦੀ ਗੱਲ ਕਰੋ, ਮਾਇਆ ਕੋਈ ਵੱਡੀ ਚੀਜ਼ ਨਹੀਂ, ਗੱਲ ਇਹ ਹੈ ਵੀ ਸੰਗਤ ਕੀ ਚਾਹੁੰਦੀ ਹੈ। ਜੇ ਤੁਹਾਡੇ ਬੰਦੇ ਤੁਹਾਡੇ ਵਿੱਚੋਂ ਹੋਣਗੇ, ਤੁਸੀਂ ਜਿਨ੍ਹਾਂ ਤੇ ਮਤਲਬ ਵਿਸ਼ਵਾਸ ਕਰਦੇ, ਤੁਹਾਡੇ ਤੁਹਾਡਾ ਟਰਸਟ ਹੋਵੇ, ਤੁਸੀਂ ਬਲੀਵ ਕਰਦੇ ਹੋਵੋ, ਤੇ ਗੁਰਮੁਖੋ ਉਹ ਬੰਦੇ ਅੱਗੇ ਆਉਣਗੇ, ਸ਼੍ਰੋਮਣੀ ਕਮੇਟੀ ਤੱਕ ਆਪਾਂ ਆਵਾਜ਼ ਪਹੁੰਚਾਵਾਂਗੇ ਤੇ ਉਹ ਬੰਦਿਆਂ ਨੂੰ ਆਪਾਂ ਫਿਰ ਆਵਾਜ਼ ਮਾਰ ਕੇ ਕਵਾਂਗੇ ਵੀ ਆਹ ਕੰਮ ਤੈਨੂੰ ਧਰਮ ਦਾ ਕੌਮ ਦਾ ਕਰਨਾ ਪੈਣਾ, ਸਾਡੇ ਹਲਕੇ ਦਾ ਕਰਨਾ ਪੈਣਾ। ਇਸ ਕਰਕੇ ਬੇਨਤੀ ਹੈ ਭਾਈ, ਅੱਜ ਸਾਨੂੰ ਲੋੜ ਹੈ ਅਸੀਂ ਇਕੱਠੇ ਹੋ ਕੇ ਚੱਲੀਏ। ਸਾਡੀ ਜਿਹੜੀ ਪਹੁੰਚ ਹੈ, ਸਾਡੀ ਜਿਹੜੀ ਪਾਵਰ ਹੈ, ਆਪਣੇ ਸਿੰਘਾਂ ਦੇ ਹੱਥ ਵਿੱਚ ਕੋਈ ਆਵੇ। ਅਸੀਂ ਆਪਣੇ ਬੱਚਿਆਂ ਲਈ ਸ਼੍ਰੋਮਣੀ ਕਮੇਟੀ ਤੋਂ ਤਾਂ ਅਸੀਂ ਆਪਣੇ ਸਿੰਘਾਂ ਨੂੰ, ਆਪਣੇ ਗੁਰਮੁਖਾਂ ਨੂੰ ਪ੍ਰੇਰ ਕੇ ਉੱਥੇ ਉੱਥੇ ਤੱਕ ਪਹੁੰਚ ਕਰੀਏ। ਉਹਨਾਂ ਰਾਹੀਂ ਅਸੀਂ ਪਹੁੰਚ ਕਰਾਂਗੇ, ਉਹਨਾਂ ਤੋਂ ਫਿਰ ਫੜ ਕੇ ਕੰਮ ਅਸੀਂ ਕਰਾਵਾਂਗੇ ਵੀ ਲਿਆ ਇਹ ਇਹ ਵੀਹ ਪਿੰਡਾਂ ਨੂੰ ਸ਼੍ਰੋਮਣੀ ਕਮੇਟੀ ਤੋਂ ਸਕੂਲ ਲਿਆ ਕੇ ਦੇ। ਸੋ ਇਸ ਕਰਕੇ ਬੇਨਤੀ ਹੈ, ਆਪਾਂ ਵੱਧ ਚੜ੍ਹ ਕੇ ਇਸ ਜਥੇਬੰਦੀ ਲਈ ਕੰਮ ਕਰਨਾ ਹੈ। ਜਥੇਬੰਦੀ ਨੇ ਤੁਹਾਡੇ ਲਈ ਕੰਮ ਕਰਨਾ ਹੈ, ਸਮਾਜ ਲਈ ਕੰਮ ਕਰਨਾ ਹੈ। ਆਪਾਂ ਜਿਹੜਾ ਇੱਕ ਸਤੰਬਰ ਦਾ ਜਥੇਬੰਦੀ ਵੱਲੋਂ ਗੁਰਦੁਆਰਾ ਸਾਹਿਬ ਮੋਹਰ ਸਿੰਘ ਵਾਲਾ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਅੰਮ੍ਰਿਤ ਸੰਚਾਰ ਸਮਾਗਮ ਤੇ ਬੱਚਿਆਂ ਦਾ ਗੁਰਮਤਿ ਮੁਕਾਬਲਾ ਰੱਖਿਆ ਗਿਆ ਹੈ ਇੱਕ ਸਤੰਬਰ ਨੂੰ। ਉਸ ਤੋਂ ਪਹਿਲਾਂ ਪਹਿਲਾਂ ਸਾਰੇ ਹਲਕਿਆਂ ਦੇ ਵਿੱਚ ਆਪਾਂ ਪ੍ਰਚਾਰ ਕਰਨਾ ਹੈ। ਸੋ ਬੇਨਤੀ ਹੈ, ਉਹ ਵੀ ਧਿਆਨ ਵਿੱਚ ਰੱਖਿਆ ਜਾਵੇ। ਉਸ ਤੋਂ ਪਹਿਲਾਂ ਜਿਹੜੇ ਚਾਹੁੰਦੇ ਹੋ ਵੀ ਵਾਤਾਵਰਨ ਤੇ ਆਪਾਂ ਕੰਮ ਕਰੀਏ, ਤਾਂ ਕਿਰਪਾ ਕਰਕੇ ਉਹ ਜਥੇਬੰਦੀ ਦੇ ਅਹੁਦੇਦਾਰਾਂ ਨੂੰ ਜਿਹੜਾ ਉਹ ਸੰਪਰਕ ਕਰਕੇ ਆਪੋ ਆਪਣੇ ਪਿੰਡਾਂ ਦਾ ਨਾਮ ਲਿਖਾਉਣ, ਕਿਹੜੇ ਪਿੰਡ 'ਚ ਕਿੰਨੇ ਪੌਦੇ ਲੱਗ ਸਕਦੇ ਆ, ਕਿੰਨੇ ਟਰੀ ਗਾਰਡ ਲੱਗਣਗੇ, ਉਸ ਪਿੰਡ ਵਿੱਚ ਕਿੰਨੇ ਜਾਣੇ ਉਸ ਪਿੰਡ ਦੇ ਵਿੱਚ ਸੇਵਾ ਸੰਭਾਲ ਕਰ ਸਕਦੇ ਆ ਪੌਦਿਆਂ ਦੀ, ਇਹ ਸੰਪਰਕ ਕਰੋ। ਉਸ ਤੋਂ ਬਾਅਦ ਬਾਕੀ ਜਿੰਨੇ ਵੀ ਕਾਰਜ ਨੇ ਉਹ ਆਪਾਂ ਕਰਨੇ ਨੇ, ਪਰ ਇੱਕ ਗੱਲ ਦਾ ਖਿਆਲ ਰੱਖੋ ਕਿ ਆਪਾਂ ਇਕੱਠੇ ਹੋ ਕੇ ਚੱਲਣਾ ਹੈ। ਚੱਲਣਾ ਇਸ ਵਾਸਤੇ ਹੈ ਵੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਭਾਈ, ਆਉਣ ਵਾਲੀ ਪੀੜ੍ਹੀ ਵਾਸਤੇ ਕੰਮ ਕਰਨਾ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।